ਇਧਰ ਇੱਕ ਝੋਟਾ ਜਿਹੜਾ ਆਪਾਂ ਪਿੰਡ ਦੇ ਲਈ ਛੱਡ ਰਹੇ ਆਂ, ਮੇਰੀ ਬੇਨਤੀ ਹੈ, ਜੱਗੂ ਦੇ ਕਦੇ ਫਾਦਰ ਸਾਹਿਬ ਜੀ ਪਹਿਲਵਾਨ ਸਿੰਘ ਜੀ, ਇਹ ਕਾਰਜ ਜਿਹੜਾ ਕਰ ਰਹੇ ਆ। ਸਾਰੇ ਨਗਰ ਨਿਵਾਸੀਆਂ ਨੂੰ ਸਾਡੀ ਗੁਜ਼ਾਰਿਸ਼ ਹੈ, ਬੇਨਤੀ ਹੈ, ਇਹ ਸਾਂਝੇ ਤੌਰ ਤੇ ਆਪਾਂ ਪਿੰਡ ਦੇ ਲਈ ਛੱਡਦੇ ਆ। ਸੋ ਸਾਰੇ ਭਰਾਵਾਂ ਨੇ ਧਿਆਨ ਰੱਖਣਾ ਬਾਈ ਜੀ ਇਹ ਗੱਲ ਦਾ। ਇਹ ਝੋਟਾ ਜਿਹੜਾ ਆਪਾਂ ਪੁੰਨ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਪਿੰਡ ਦੇ ਵਿੱਚ ਤਰੱਕੀ ਦੇ ਲਈ, ਹੋਰ ਆਪਾਂ ਜਿੱਦਾਂ ਕਹਿੰਦੇ ਆ ਵੀ ਭਰਾ ਸਾਡੇ ਹੋਰ ਉਪਰਾਲੇ ਵੀ ਕਰਦੇ ਰਹੇ, ਇਹ ਵੀ ਇੱਕ ਚੰਗਾ ਉਪਰਾਲਾ ਸਾਡੇ ਭਰਾ ਨੇ ਕੀਤਾ ਹੈ ਵੀ ਆਪਾਂ ਪਿੰਡ ਦੀ ਸੁੱਖ ਸ਼ਾਂਤੀ ਲਈ, ਚੜ੍ਹਦੀ ਕਲਾ ਦੇ ਲਈ ਇਹ ਝੋਟਾ ਜਿਹੜਾ ਛੱਡ ਰਹੇ ਆ। ਇੱਕ ਆਪਾਂ ਜੈਕਾਰਾ ਸਾਰੇ ਪਿੰਡ ਦੀ ਚੜ੍ਹਦੀ ਕਲਾ ਲਈ ਦੁਬਾਰਾ ਲਾਵਾਂਗੇ। ਸਾਰਿਆਂ ਨੇ ਗੱਜ ਵੱਜ ਕੇ ਜਵਾਬ ਦੇਣਾ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਝੋਟਾ ਤੇ ਪਿੰਡ 'ਚ ਛੱਡਿਆ, ਮੈਚਾਂ 'ਚ 12ਵੇਂ ਮਹੀਨੇ 'ਚ ਛੱਡਾਂਗੇ ਹਾਕਮ ਵਾਲੀਆ, 12ਵੇਂ ਮਹੀਨੇ 'ਚ ਛੱਡਾਂਗੇ। ਹਾਕਮ ਵਾਲੀਆ ਵੀ ਫਿੱਟ ਹੋ ਕੇ ਆਵੇ।